ਅਜਨਾਲਾ ਚ ਮੀਂਹ ਨੇ ਮਚਾਈ ਤਬਾਹੀ ਮੰਡੀ ਚ ਲੱਖਾਂ ਦੀ ਮੱਕੀ ਹੋਈ ਖਰਾਬ بارش ਕਾਰਨ ਅਜਨਾਲਾ ਮੰਡੀ ਤੇ ਬਾਜ਼ਾਰਾਂ ਚ ਬੜਿਆ ਪਾਣੀ ਵਹਾ ਪਾਰੀਆਂ ਤੇ ਕਿਸਾਨਾਂ ਦਾ ਹੋਇਆ ਵੱਡਾ ਨੁਕਸਾਨ ਸੀਵਰੇਜ ਨਾ ਹੋਣ ਕਾਰਨ ਦੁਕਾਨਾਂ ਚ ਭਰਿਆ ਪਾਣੀ ਅਜਨਾਲਾ ਵਪਾਰੀ ਪਰੇਸ਼ਾਨ ਉਠਾਏ ਪ੍ਰਸ਼ਾਸਨ ਤੇ ਸੁਭਾ 5 ਮਿੰਟ ਦੀ بارش ਨੇ ਲਗਾਇਆ ਵਪਾਰੀਆਂ ਤੇ ਹਜ਼ਾਰਾਂ ਰੁਪਏ ਦਾ ਨੁਕਸਾਨ ਲੋਕਾਂ ਦੇ ਘਰੇ ਘਰਾਂ ਤੇ ਕੰਮਾਂ ਦੀਵਿੱਚੋਂ ਪਾਣੀ ਕੱਢਣ ਲੱਗੇ ਰਾਜ ਜੀ 20 ਤੋਂ 25000 ਰੁਪਏ ਦਾ ਨੁਕਸਾਨ ਹੋ ਗਿਆ ਜੀ ਆ ਸਾਰੇ ਖਾਨੇ ਫੱਲੇ ਵਾਲੇ ਜਿਹੜੇ ਨੇ ਉਹ ਸਾਰੇ ਗੱਲੇ ਹੋ ਪ੍ਰਸ਼ਾਸਨ ਦਾ ਬਹੁਤ ਬੁਰਾ ਹਾਲ ਹੈ ਸਾਡੇ ਲਾਗੇ ਚਾਕੇ ਜਿੱਦੀਆਂ ਨਾਲੀਆਂ ਨੇ ਸਭ ਬਲੌਗ ਹੈ ਭਾਜੀ ਕੋਈ ਨਾਲੀ ਨਹੀਂ ਚੱਲਦੀ ਸਭ ਬੰਦ ਨੇ ਸਿਰਫ ਸਾਡੀ ਦੁਕਾਨ ਨਹੀਂ ਸਾਡੇ ਲਾਗੇ ਚਾਕੇ ਤਿੰਨ ਚਾਰ ਦੁਕਾਨਾਂ ਨੇ ਜਿਹੜੀਆਂ ਸਾਰੀਆਂ ਪਾਣੀ ਨਾਲ ਭਰ ਚੁੱਕੀਆਂ ਨੇ ਅੱਜ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਵਾ ਸਾਡੀ ਕਮੇਟੀ ਘਾਰੀਆਂ ਪ੍ਰਸ਼ਾਸਨ ਦੇ ਸਾਡੇ ਆ ਕੇ ਕੁਝ ਨਹੀਂ ਵੇਖਦਾ ਲਾਗੇ ਜਾ ਕੇ ਵੇਖੋਗੇ ਸਾਰੀਆਂ ਨਾਲੀਆਂ ਬਲੌਗ ਹਾਂਜੀ ਮੇਰਾ ਨਾਮ ਹੈ ਜੀ ਰਜਤ ਕੁਮਾਰ ਆਰਕੇ ਜੰਨਾ ਸਟੋਰ ਚਗਾਵਾ ਰੋੜ aí ਨਾਲਾ ਅੱਜ ਮੀਂਹ ਪੈਣ ਕਰਕੇ ਸਰ ਮੇਰੀ ਦੁਕਾਨ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਵਾ ਪ੍ਰਸ਼ਾਸਨ ਨੂੰ ਅੱਗੇ ਵੀ ਬੜੀ ਵਾਰੀ ਬੇਨਤੀ ਕੀਤੀ ਆ ਵੀ ਸਾਡੇ ਰੋੜ ਦੀਆਂ ਨਾਲੀਆਂ ਜਿਹੜੀਆਂ ਉਹ ਸਾਫ਼ ਕੀਤੀਆਂ ਜਾਣ ਜੇ ਸੀਵਰੇਜ ਪਾਉਣੇ ਤੇ ਸੀਵਰੇਜ ਪਾ ਦਿੱਤੇ ਜਾਣ ਬਹੁਤ ਜ਼ਿਆਦਾ ਬੁਰਾ ਹਾਲ ਹੈ ਜੀ ਸਾਡੇ ਲਾਗੇ ਚਾਕੇ ਚਾਰ ਤੋਂ ਪੰਜ ਦੁਕਾਨਾਂ ਨੇ ਸਾਰੀਆਂ 'ਚ ਪਾਣੀ ਆਇਆ ਸਭ 'ਚ ਪਾਣੀ ਆਇਆ ਸਾਡਾ 20-25000 ਦਾ ਨੁਕਸਾਨ ਲਾਗੇ ਵੀ 20-25000 ਰੁਪਏ ਦਾ ਨੁਕਸਾਨ ਹੋਇਆਊਗਾ ਇਹੋ ਜੇ ਪ੍ਰਸ਼ਾਸਨ ਸਾਡੀ ਗੱਲ ਨੂੰ ਸੁਣਦਾ ਸਾਡੀ ਬੇਨਤੀ ਨੂੰ ਸੁਣਦਾ ਤੇ ਅੱਜ ਸਾਡੀਆਂ ਦੁਕਾਨਾਂ ਦਾ ਨੁਕਸਾਨ ਨਾ ਹੁੰਦਾ ਕਿੰਨਾ ਕੁ ਮੀਂਹ ਪਿਆ ਹੋਰ ਕਿੰਨਾ ਕੁ ਨੁਕਸਾਨ ਸਰ 5 ਮਿੰਟ ਦੇ ਵਿੱਚ ਵਿੱਚ ਮੇਰੀ ਸਾਰੀ ਦੁਕਾਨ ਭਰ ਚੁੱਕੀ ਹੈ ਜੀ ਇੰਨੀ ਘਰ ਚੁੱਕੀ ਮੇਰਾ ਸਾਰਾ ਸਟਾਫ ਤੁਸੀਂ ਦੇਖ ਸਕਦੇ ਹੋ ਬਾਲਟੀਆਂ ਸਾਡੇ ਕੋਲ ਨੇ ਅਸੀਂ ਸਾਰਾ ਸਟਾਫ ਲੱਗੇ ਪਾਣੀ ਕੱਢਣ ਤੇ ਸਾਨੂੰ 2 ਘੰਟੇ ਹੋ ਗਏ ਨੇ ਸਾਡੀ ਦੁਕਾਨ ਤੋਂ ਲੈ ਕੇ ਤੱਕ ਪਾਣੀ ਨਹੀਂ ਨਿਕਲਿਆ ਤੇ ਖੁਦ ਹਿਸਾਬ ਲਾਓ ਵੀ ਕਿੰਨਾ ਪਾਣੀ ਆਇਆ ਹੋਊਗਾ ਤੇ ਬੇਨਤੀ ਆ ਵੀ ਸਰ ਇੱਕ ਵਾਰੀ ਪ੍ਰਸ਼ਾਸਨ ਖੁਦ ਆ ਕੇ ਚੈੱਕ ਕਰੇ ਸਾਡੀ ਰੋਡ ਨੂੰ ਸਾਡੇ ਦੁਕਾਨਾਂ ਨੂੰ ਵੀ ਕਿੰਨਾ ਬੁਰਾ ਹਾਲ ਹੈ ਸਰ بارش ਹੋਈ ਆ ਆਪਾਂ ਨਾ ਪੰਜਾ ਟਰਾਲੀਆਂ ਲਿਆਂਦੀਆਂ ਜਾਣੀਆਂ ਕਿ ਮਤਲਬ 10 ਕ ਲੱਖ ਦਾ ਮਾਲ ਆ ਤੇ ਇਹਦੇ ਵਿੱਚ ਇੱਕਦਮ بارش ਹੋ ਗਈ ਸ਼ੁਰੂ ਇਹ ਜਾਣੀ ਕਿ ਬਹੁਤ ਜਦਾ ਨੁਕਸਾਨ ਹੋਇਆ 5-6 ਲੱਖ ਦਾ ਬਾਕੀ ਆ ਵੇਲੋਂ ਰੋੜੀ ਕਿੰਨੀ ਆ ਇਕੱਠੀ ਕਰਨ ਦੇ ਆ ਇੱਥੇ ਸੁੱਕਣ ਲਈ ਪਾਈ ਸੀ ਇੱਥੇ ਜੀ ਹਾਂ ਜੀ ਸੁੱਕਣ ਦੇ ਲਈ ਪਾਈ ਸੀ ਚਲੋ ਸੁੱਕ ਜੇ ਤੇ ਫਿਰ ਦਾ ਆਪਾਂ ਕੋਈ ਥੇਲ ਕਰ ਦਈਏ ਅੱਛਾ ਉਦੋਂ ਕਰਕੇ ਬਹੁਤ ਵੱਡਾ ਨੁਕਸਾਨ ਆ ਮੰਡੀ ਜੋਰ ਕਿੰਨਾ ਕ ਨੁਕਸਾਨ ਹੋਇਆ ਮੁਕੀ ਦਾ ਮੰਡੀ ਜੇ ਤਕਰੀਬਨ ਉਧਰ ਦੇ ਦੂਸਰੇ ਕਿਸਾਨਾਂ ਨੇ ਵੀ ਪਾਈ ਆ ਉਧਰ ਵੀ ਮਤਲਬ ਬਹੁਤ ਨੁਕਸਾਨ ਉਹਨਾਂ ਦਾ ਉਹ ਵੀ 200 ਕ ਪੌਂਦੇ ਜਿਹੜੀ ਆ ਉਹ ਮਤਲਬ ਖਰਾਬ ਹੋ ਗਈ ਆ ਤੇ ਤੁਹਾਨੂੰ ਪਤਾ ਵੀ ਰੱਬ ਅਗੇ ਕੀ ਜੋਰ ਆ ਕੋਦੀ ਮਰਜ਼ੀ ਆ ਰੇਟ ਕਿੰਨਾ ਕੇ ਮਿਲ ਰਿਹਾ ਮੱਕੀ ਦਾ ਅੱਜ ਕੱਲ ਰੇਟ ਇਹੋ ਜੀ ਸਰ 2200 ਕੋ 10 ਵੀ ਠਾਂ ਦਾ ਹੋ ਜਾਣਾ ਇਹਨਾਂ ਕੀ ਮਿਲ ਰਿਹਾ ਰੇਟ